ਉਹਨਾਂ ਨੂੰ ਤਨਖਾਹ ਹੀ ਦੇ ਦੇਣ, ਇਹੀ ਬਹੁਤ ਵੱਡੀ ਗੱਲ ਹੈ। ਸੋ ਇਹ ਸਰਕਾਰ ਤਾਂ, ਲੋਕ ਬਹੁਤ ਦੁਖੀ ਹੈ। ਤੁਸੀਂ ਲੋਕਾਂ ਨਾਲ ਗੱਲ ਕਰੋਗੇ ਨਾ, ਤੁਸੀਂ ਪੁੱਛੋ ਆਮ ਪਬਲਿਕ। ਸਾਡਾ ਪੰਜਾਬ ਦੇ ਅੰਦਰ ਰੈਵਨਿਊ ਦੀ ਬਹੁਤ ਵੱਡੀ ਸਮੱਸਿਆ ਆ ਚੁੱਕੀ ਹੈ। ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਉਹ ਜ਼ਿਆਦਾਤਰ ਪਲਾਇਨ ਕਰ ਚੁੱਕੀ ਹੈ ਬਾਹਰ। ਸੋ ਮੈਂ ਸਮਝਦਾ ਕਿ ਇਹ ਸਰਕਾਰ ਜਿਹੜੀ ਹੈ, ਉਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਬਣੀ ਹੋਈ ਹੈ। ਇਹ ਸਰਕਾਰ ਦਾ ਜਿਹੜਾ ਬਜਟ ਹੈ, ਨਾ ਤਾਂ ਉਹ ਉਦਯੋਗਪਤੀਆਂ ਵਾਸਤੇ ਹੈ, ਨਾ ਹੀ ਉਹ ਵਪਾਰੀਆਂ ਵਾਸਤੇ ਹੈ। ਕੋਈ ਐਸਾ ਯੋਜਨਾ ਇਹਨਾਂ ਕੋਲ ਕੋਈ ਫੁੱਲ ਪ੍ਰੂਫ ਯੋਜਨਾ ਹੈ ਹੀ ਨਹੀਂ ਕਿ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਵੀ ਮਿਲੇ ਔਰ ਸਾਡਾ ਪੰਜਾਬ ਖੁਸ਼ਹਾਲੀ ਵੱਲ ਨੂੰ ਵਧੇ। ਐਸੀ ਕੋਈ ਯੋਜਨਾ ਇਸ ਬਜਟ ਦੇ ਵਿੱਚ ਬਿਲਕੁਲ ਨਹੀਂ ਹੈ। ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਹਰ ਸ਼ਹਿਰ ਦੇ ਅੰਦਰ ਲੁੱਟ ਖੋਹ ਨਹੀਂ ਹੁੰਦੀ। ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਗੋਲੀ ਨਹੀਂ ਚੱਲਦੀ ਪੰਜਾਬ ਦੇ ਅੰਦਰ। ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਧਰਨਾ ਨਹੀਂ ਲੱਗਦਾ ਪੰਜਾਬ ਦੇ ਅੰਦਰ। ਤੁਸੀਂ ਛੱਡੋ ਜੇ ਪੰਜਾਬ ਦੇ, ਉਹ ਤਾਂ ਇੰਡਸਟਰੀਜ਼ ਦਾ ਪੈਸਾ ਨਾ ਜੀ। ਸਰਕਾਰ ਨੇ ਕੋਈ ਯੋਜਨਾ ਬਣਾਈ ਕਿ ਇਹ ਕੰਮ ਕਰਨ ਤੇ ਤੁਹਾਨੂੰ ਇਹ ਸਬਸਿਡੀ ਮਿਲੀ ਜਾਊਗੀ, ਮਿਲੂਗੀ। ਉਹ ਸਬਸਿਡੀ ਦੀਆਂ ਸਾਰੀਆਂ ਫਾਈਲਾਂ ਰੁਕੀਆਂ ਪਈਆਂ। ਐਸੇ ਅਨੇਕਾਂ ਅਨੇਕ ਕੰਮ ਮੈਂ ਸਮਝਦਾ ਕਿ ਜਿਹੜੇ ਸਰਕਾਰ ਨੂੰ, ਨਸ਼ੇ ਦੀ ਗੱਲ ਹੈ, ਚਲੋ ਉਹਦਾ ਬਜਟ ਨਾਲ ਤਾਂ ਕੋਈ ਸੰਬੰਧ ਨਹੀਂ, ਪਰ ਅਗਰ ਬਜਟ ਦੇ ਵਿੱਚ ਉਹਦੀ ਕੋਈ ਯੋਜਨਾ ਰੱਖੀ ਜਾਂਦੀ ਕਿ ਜਿਹੜੇ ਸਾਡੇ ਨੌਜਵਾਨ ਇਸ ਨਸ਼ੇ ਦੀ ਆਦਤ ਨੂੰ ਅਪਣਾ ਚੁੱਕੇ ਹੈ, ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਸਰਕਾਰ ਕੀ ਯੋਜਨਾ ਬਣਾਉਂਦੀ ਹੈ, ਅਗਰ ਇਸ ਬਜਟ 'ਚ ਰੱਖਿਆ ਹੁੰਦਾ ਤੇ ਬਹੁਤ ਵਧੀਆ ਹੁੰਦਾ। ਚੌਥਾ ਬਜਟ ਹੈ, 3 ਸਾਲ ਦੇ ਵਿੱਚ ਇਹਨਾਂ ਨੇ ਕੋਈ ਨਵੇਂ ਸਕੂਲ ਦੀ ਇੱਕ ਵੀ ਬਿਲਡਿੰਗ ਬਣਾਈ ਹੋਵੇ, ਇੱਕ ਵੀ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ। ਅੱਜ ਚੌਥਾ ਬਜਟ ਜਿਹੜਾ ਕਿ ਹੈ ਪੰਜਾਬ ਦਾ ਪੇਸ਼ ਕੀਤਾ ਗਿਆ ਵਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ 2025 ਦਾ। ਤੇ ਹੁਣ ਗੱਲਬਾਤ ਕਰਾਂਗੇ, ਮੇਰੇ ਨਾਲ ਬੀਜੇਪੀ ਦੇ ਆਗੂ ਜੀਵਨ ਗੁਪਤਾ ਜੁੜ ਚੁੱਕੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ 2025 ਦਾ ਚੌਥਾ ਬਜਟ ਪੇਸ਼ ਕੀਤਾ ਗਿਆ ਵਾ ਵਿਧਾਨ ਸਭਾ ਦੇ ਵਿੱਚ?
ਦੇਖੋ, 3 ਸਾਲ ਬਾਅਦ ਫਿਰ ਇਸ ਝਾੜੂ ਵਾਲਿਆਂ ਦੀ ਸਰਕਾਰ ਨੇ, ਖਾਸ ਕਰਕੇ ਮੈਂ ਕਹਾਂਗਾ ਕਿ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਹੈ, ਉਹਨਾਂ ਨਾਲ ਫਿਰ ਬਹੁਤ ਵੱਡਾ ਧੋਖਾ ਕੀਤਾ ਹੈਗਾ। ਇਹਨਾਂ ਨੇ ਗੱਲ ਕਹੀ ਸੀ ਕਿ ਜਦੋਂ ਇਲੈਕਸ਼ਨ ਜਿੱਤਿਆ 2022 ਦੇ ਵਿੱਚ ਕਿ ਅਸੀਂ 1000 ਰੁਪਈਆ ਦੇਵਾਂਗੇ, ਬਾਅਦ ਚ ਵਿੱਚ 100 ਰੁਪਈਆ ਹੋਰ ਪਾਤਾ, ਹੁਣ 1100 ਦੇਵਾਂਗੇ। ਪਰ ਬੜੀ ਦੁੱਖ ਦੀ ਗੱਲ ਹੈ ਕਿ ਇਸ ਬਜਟ ਦੇ ਵਿੱਚ ਵੀ ਇਸ 1100 ਰੁਪਏ ਨੂੰ ਲੈ ਕਰਕੇ ਇਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਰਾਖਵਾਂਪਨ ਨਹੀਂ ਕੀਤਾ ਔਰ ਇਹ ਹੋਣਾ ਵੀ ਨਹੀਂ ਹੈ ਜੀ। ਉਹਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਸਾਡਾ ਪੰਜਾਬ ਦੇ ਅੰਦਰ ਰੈਵਨਿਊ ਦੀ ਬਹੁਤ ਵੱਡੀ ਸਮੱਸਿਆ ਆ ਚੁੱਕੀ ਹੈ। ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਉਹ ਜ਼ਿਆਦਾਤਰ ਪਲਾਇਨ ਕਰ ਚੁੱਕੀ ਹੈ ਬਾਹਰ, ਖਾਸ ਕਰਕੇ ਲੁਧਿਆਣੇ ਦੀ। ਔਰ ਸਾਡਾ ਕੇਵਲ ਜਿਹੜਾ ਜਿੰਨਾ ਕਿ ਰੈਵਨਿਊ ਆਉਂਦਾ, ਉਹਦੇ 'ਚ ਬਹੁਤਾਤ ਸ਼ਰਾਬ ਨਾਲ ਆਉਂਦਾ ਰੈਵਨਿਊ, ਔਰ ਇਸ ਰੈਵਨਿਊ ਨਾਲ ਸਾਡੀਆਂ ਅੱਜ ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ, ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਹੀ ਨਹੀਂ ਪੂਰੀਆਂ ਹੋ ਰਹੀਆਂ। ਸੋ ਮੈਂ ਸਮਝਦਾ ਕਿ ਇਹ ਸਰਕਾਰ ਜਿਹੜੀ ਹੈ, ਉਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਬਣੀ ਹੋਈ ਹੈ ਔਰ ਅੱਜ ਇਹ ਇੱਕ ਵੱਡੀ ਵਿੱਤ ਮਾੜੀ ਹਾਲਤ 'ਚੋਂ ਗੁਜ਼ਰ ਰਹੀ ਹੈ। ਔਰ ਜਿਹੜਾ ਪੈਸਾ ਇਹਨਾਂ ਨੇ ਐਡਵਰਟਾਈਜ਼ਮੈਂਟਾਂ 'ਤੇ ਲਗਾਇਆ ਬਹੁਤ ਵੱਡੇ ਤਾਦਾਦ ਦੇ ਅੰਦਰ, ਉਹਦੇ ਨਾਲ ਪੰਜਾਬ 1 ਲੱਖ ਕਰੋੜ ਰੁਪਏ ਦਾ ਹੋਰ ਸਰਪਲਸ ਕਰਜ਼ਾਈ ਹੋ ਗਿਆ, ਸਰਪਲਸ ਕਰਜ਼ਾਈ ਹੋ ਗਿਆ। ਸੋ ਮੈਂ ਸਮਝਦਾ ਕਿ ਇਹ ਸਰਕਾਰ ਦਾ ਜਿਹੜਾ ਬਜਟ ਹੈ, ਨਾ ਤਾਂ ਉਹ ਉਦਯੋਗਪਤੀਆਂ ਵਾਸਤੇ ਹੈ, ਨਾ ਹੀ ਉਹ ਵਪਾਰੀਆਂ ਵਾਸਤੇ ਹੈ, ਮਹਿਲਾਵਾਂ ਵਾਸਤੇ ਜੋ ਦੇਣਾ ਸੀ ਉਹ ਨਹੀਂ ਦੇ ਸਕੇ, ਔਰ ਨਾ ਹੀ ਪੰਜਾਬ ਦੇ ਕਿਸਾਨਾਂ ਵਾਸਤੇ ਹੈ, ਕਿਉਂਕਿ ਅੱਜ ਪੰਜਾਬ ਦੇ ਕਿਸਾਨਾਂ ਵਾਸਤੇ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ। ਖਾਸ ਕਰਕੇ ਉਹਨਾਂ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣ ਵਾਸਤੇ ਇੱਕ ਵੱਡਾ ਬਜਟ ਇਸ ਕੰਮ ਵਾਸਤੇ ਰੱਖਣਾ ਚਾਹੀਦਾ ਸੀ। ਪਰ ਬੜੀ ਦੁਖਦ ਗੱਲ ਹੈ ਕਿ ਸਰਕਾਰ ਨੇ ਇਸ 'ਤੇ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਕਰਨ ਦੀ ਯੋਜਨਾ ਨਹੀਂ ਬਣਾਈ।
ਸਰ, 10 ਲੱਖ ਤੱਕ ਟੈਕਸ ਵੀ ਜਿਹੜਾ ਕੀ ਹੈ ਨਹੀਂ ਲਿੱਤਾ ਜਾਏਗਾ, ਇਸ ਦੇ ਬਾਰੇ ਵੀ ਬਜਟ ਦੇ ਬਾਰੇ ਕਿਹਾ ਗਿਆ।
ਕਿਹੜੇ 10 ਲੱਖ ਦੇ ਟੈਕਸ ਦੀ ਗੱਲ ਕਰਦੇ ਹੋ? ਕੋਈ ਐਸਾ ਨਾ ਪੰਜਾਬ ਸਰਕਾਰ ਕੋਲ ਅਧਿਕਾਰ ਹੈ, ਬਲਕਿ ਇਹ ਤਾਂ ਛੋਟ 12 ਲੱਖ ਦੀ ਕੇਂਦਰ ਸਰਕਾਰ ਨੇ ਦਿੱਤੀ ਸੀ ਇਨਕਮ ਟੈਕਸ ਦੀ। ਕੋਈ ਐਸਾ ਯੋਜਨਾ ਇਹਨਾਂ ਕੋਲ ਕੋਈ ਫੁੱਲ ਪ੍ਰੂਫ ਯੋਜਨਾ ਹੈ ਹੀ ਨਹੀਂ ਕਿ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਵੀ ਮਿਲੇ ਔਰ ਸਾਡਾ ਪੰਜਾਬ ਖੁਸ਼ਹਾਲੀ ਵੱਲ ਨੂੰ ਵਧੇ। ਐਸੀ ਕੋਈ ਯੋਜਨਾ ਇਸ ਬਜਟ ਦੇ ਵਿੱਚ ਬਿਲਕੁਲ ਨਹੀਂ ਹੈਗੀ।
ਸਰ, ਯੋਜਨਾ ਤਹਿਤ ਬੀਮੇ ਦੇ ਵਿੱਚ 65 ਪਰਿਵਾਰ ਨੂੰ ਜਿਹੜੇ ਕਿ 10 ਲੱਖ ਤੱਕ ਰਾਹਤ ਦਿੱਤੀ ਗਈ ਹੈ।
ਉਹ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਯੁਵਮ ਜੀ, ਸੁਣੋ ਗੱਲ ਨੂੰ ਧਿਆਨ ਨਾਲ। ਪੂਰੇ ਦੇਸ਼ ਦੇ ਅੰਦਰ ਆਯੁਸ਼ਮਾਨ ਭਾਰਤ ਯੋਜਨਾ ਚੱਲਦੀ ਹੈ, ਜਿਹਦੇ ਵਿੱਚ ਇਸ ਦੇਸ਼ ਦਾ ਜੋ ਕਮਜ਼ੋਰ ਵਰਗ ਹੈ, ਜੋ ਆਪਣਾ ਇਲਾਜ ਚੰਗੇ ਹਸਪੀਟਲ 'ਚ ਨਹੀਂ ਕਰਵਾ ਸਕਦਾ, ਉਹਨੂੰ 5 ਲੱਖ ਰੁਪਏ ਤੱਕ ਦਾ ਇਲਾਜ ਇਸ ਯੋਜਨਾ ਦੇ ਤਹਿਤ ਫ੍ਰੀ ਹੈ। ਪਰ ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਇਹ ਸ਼ੁਰੂਆਤੀ ਦੌਰ ਦੇ ਅੰਦਰ ਪੰਜਾਬ 'ਚ ਯੋਜਨਾ ਚੱਲੀ ਤੇ ਉਹਨਾਂ ਦਾ ਪੈਸਾ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਰਿਲੀਜ਼ ਕਰਤਾ ਗਿਆ, ਜਿਹੜੇ ਹਸਪੀਟਲ ਨੂੰ ਪੈਸੇ ਦੇਣੇ ਸੀਗੇ। ਪਰ ਇਹ ਸਰਕਾਰ ਨੇ ਹਸਪੀਟਲ ਨੂੰ ਉਹ ਪੈਸੇ ਨਾ ਦੇਣ ਕਰਕੇ ਪੰਜਾਬ ਦੇ ਹਸਪੀਟਲਸ ਨੇ ਉਹ ਇਲਾਜ ਬੰਦ ਕੀਤੇ ਹੋਏ ਨੇ, ਜਿਹਦੇ ਕਰਕੇ ਆਯੁਸ਼ਮਾਨ ਭਾਰਤ ਯੋਜਨਾ ਪੰਜਾਬ ਦੇ ਅੰਦਰ ਬੰਦ ਪਈ ਹੈ। ਜਦੋਂ ਉਹ ਥੋੜੀ ਅਮਾਉਂਟ ਦਾ ਨਾਲ ਦੇਣ ਨਾਲ ਆਯੁਸ਼ਮਾਨ ਭਾਰਤ ਯੋਜਨਾ ਪੰਜਾਬ 'ਚ ਲਾਗੂ ਹੋ ਸਕਦੀ ਸੀ ਤੇ ਇੱਕ ਵੱਡੀ ਅਮਾਉਂਟ 10 ਲੱਖ ਰੁਪਏ ਤੱਕ ਦੀ ਔਰ ਗਰੀਬ ਵਰਗ ਵਾਸਤੇ ਰੱਖੀ ਹੈ, ਤੇ ਇਹ ਤਾਂ ਬਿਲਕੁਲ ਮਜ਼ਾਕ ਹੈ ਕੋਰਾ। ਸੋ ਮੈਂ ਸਮਝਦਾ ਕਿ ਇਹ ਜਦੋਂ ਧਰਾਤਲ ਤੇ ਉਤਰੂਗੀ, ਇਹ ਉਸੇ ਤਰ੍ਹਾਂ ਦੀ ਰਹਿਣ ਵਾਲੀ ਹੈ ਜਿਸ ਤਰ੍ਹਾਂ ਮੁਹੱਲਾ ਕਲੀਨਿਕ ਖੋਲ੍ਹੇ ਗਏ ਸੀਗੇ। ਅੱਜ ਮੁਹੱਲਾ ਕਲੀਨਿਕ ਸਾਡੇ ਉਸ ਪੰਜਾਬ ਦੇ ਗਰੀਬ ਵਰਗ ਦਾ, ਉਹਦੇ 'ਚ ਕਿਸੇ ਤਰ੍ਹਾਂ ਦੀ ਉਹਨੂੰ ਦਵਾਈ ਮਿਲਦੀ ਹੈ ਜਾਂ ਕਿਸੇ ਤਰ੍ਹਾਂ ਦੇ ਡਾਕਟਰ ਜਾਂ ਉੱਥੇ ਹੋਰ ਜਿਹੜਾ ਹੈਲਥ ਸੇਵਾਵਾਂ ਨਾਲ ਸੰਬੰਧਿਤ ਅਮਲਾ ਉਹ ਮਿਲਦਾ ਕਿਤੇ? ਬਿਲਕੁਲ ਬੀਆਬਾਨ ਪਏ ਨੇ। ਇਹਨਾਂ ਨੇ ਸੈਂਟਰ ਦੀ ਜਿਹੜੀ ਸਕੀਮ ਹੈ ਪ੍ਰਧਾਨ ਮੰਤਰੀ ਹੈਲਥ ਯੋਜਨਾ ਦੇ ਤਹਿਤ ਪੈਸਾ ਉਹਦੇ 'ਤੇ ਖਰਚ ਕਰਕੇ ਐਡਵਰਟਾਈਜ਼ਮੈਂਟ ਕਰਨ ਦਾ ਕੰਮ ਤਾਂ ਜ਼ਰੂਰ ਕਰ ਲਿਆ, ਪਰ ਸਿਹਤ ਸੇਵਾਵਾਂ ਦੇ ਨਾਮ ਤੇ ਬਿਲਕੁਲ ਜ਼ੀਰੋ ਹੈਗਾ। ਇਸੇ ਤਰ੍ਹਾਂ ਇਹ ਇੱਕ ਮੂਰਖ ਬਣਾਉਣ ਦਾ ਕੰਮ ਜਿਹੜੀ ਹੈ ਸਰਕਾਰ ਉਹ ਨੇ ਕੀਤਾ ਹੈਗਾ।
ਸਰਕਾਰ ਦੇ ਵੱਲੋਂ ਇੰਡਸਟਰੀ ਨੂੰ ਰਾਹਤ ਦਿੱਤੀ ਗਈ ਹੈ, 250 ਕਰੋੜ ਰੁਪਏ ਉਹਨਾਂ ਦੇ ਲਈ, ਉਹਨਾਂ ਦੇ ਉੱਤੇ ਖਰਚੇ ਜਾਣਗੇ।
ਨਹੀਂ, ਕਿਸ ਗੱਲ, ਦੇਖੋ, ਕੁਛ ਚੀਜ਼ਾਂ ਨਾ ਬਜਟ ਦੇ ਵਿੱਚ ਰੱਖੀਆਂ ਜਾਂਦੀਆਂ ਹੁੰਦੀਆਂ ਕਿ ਬਜਟ ਸਰਕਾਰ ਇੰਡਸਟਰੀ ਲਈ ਵੱਡੀ ਗੱਲ ਕੀ ਹੈ, ਵੱਡੀ ਰਾਹਤ ਕੀ ਹੈ, ਤੁਸੀਂ ਪਤਾ ਕਰੋ।
300 ਯੂਨਿਟ ਫ੍ਰੀ ਕੀਤੇ।
ਕੋਈ ਬਿਲਕੁਲ ਕੁਝ ਨਹੀਂ ਰੱਖਿਆ ਗਿਆ, ਝੂਠ ਹੈ ਬਿਲਕੁਲ ਵੀ। ਮੈਂ ਦੱਸਦਾ ਤੁਹਾਨੂੰ, ਵੱਡੀ ਪੱਧਰ ਤੇ ਪੰਜਾਬ ਦੇ ਇੰਡਸਟਰੀ ਦੀ ਸਬਸਿਡੀ ਉਹ ਰੁਕੀ ਹੋਈ ਹੈ, ਉਹ ਰਿਲੀਜ਼ ਕਰੇ ਨਾ ਪੰਜਾਬ ਸਰਕਾਰ, ਉਹ ਕਿਉਂ ਨਹੀਂ ਰਿਲੀਜ਼ ਕਰਦੀ? ਤੁਸੀਂ ਛੱਡੋ ਜੇ ਪੰਜਾਬ ਦੇ, ਉਹ ਤਾਂ ਇੰਡਸਟਰੀਜ਼ ਦਾ ਪੈਸਾ ਨਾ ਜੀ। ਸਰਕਾਰ ਨੇ ਕੋਈ ਯੋਜਨਾ ਬਣਾਈ ਕਿ ਇਹ ਕੰਮ ਕਰਨ ਤੇ ਤੁਹਾਨੂੰ ਇਹ ਸਬਸਿਡੀ ਮਿਲੀ ਜਾਊਗੀ, ਮਿਲੂਗੀ। ਉਹ ਸਬਸਿਡੀ ਦੀਆਂ ਸਾਰੀਆਂ ਫਾਈਲਾਂ ਰੁਕੀਆਂ ਪਈਆਂ। ਸੋ ਉਹ ਅਗਰ ਰਿਲੀਜ਼ ਕਰਦੀ ਹੈ ਤੇ ਮੈਂ ਸਮਝਦਾ ਕਿ ਸਰਕਾਰ ਕੋਈ ਵਪਾਰੀਆਂ ਦੇ ਹਿੱਤ ਦੀ ਗੱਲ ਕਰ ਰਹੀ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਵਪਾਰੀਆਂ ਵਾਸਤੇ ਵੀ ਇਹਦੇ ਵਿੱਚ ਕੁਝ ਨਹੀਂ ਹੈ, ਨਾ ਉਦਯੋਗਪਤੀਆਂ ਵਾਸਤੇ ਕੁਝ ਹੈ, ਨਾ ਹੀ ਗਰੀਬ ਵਰਗ ਵਾਸਤੇ ਕੁਝ ਹੈ। ਮੈਨੂੰ ਦੱਸੋ ਗਰੀਬ ਵਰਗ ਵਾਸਤੇ ਕੀ ਰੱਖਿਆ ਗਿਆ? ਇੱਕ ਵੀ ਦੱਸੋ ਮੈਨੂੰ, ਦੱਸੋ ਜਿਹੜਾ ਵਿਚਾਰਾ ਕਮਜ਼ੋਰ ਵਰਗ ਹੈ ਉਹਦੇ ਵਾਸਤੇ ਕੀ ਰੱਖਿਆ? ਕੁਝ ਵੀ ਨਹੀਂ।
ਲੋਨ ਮਾਫ ਕੀਤੇ ਗਏ ਹੈ, PSA, CFC।
ਨਹੀਂ, ਉਹ ਜਿਹੜੀ ਤੁਸੀਂ ਜਿਹਦੀ ਗੱਲ ਕਰਦੇ ਹੋ, ਉਹ ਬੜੇ ਲੰਬੇ ਸਮੇਂ ਤੋਂ ਜਿਹੜੇ ਉਦਯੋਗਪਤੀਆਂ ਨੇ ਲੋਨ ਲਿੱਤੇ ਹੋਏ ਸੀ, ਉਹ ਰੁਕੇ ਹੋਏ ਸੀਗੇ ਔਰ ਬੜੇ ਲੰਬੇ ਸਮੇਂ ਤੋਂ ਉਹਨਾਂ ਤੇ ਵਿਆਜ ਪੈ ਪੈ ਕੇ ਉਹ ਕਾਫੀ ਵੱਡੀ ਤਾਦਾਦ 'ਚ ਹੋ ਗਏ ਸੀ। ਉਹ ਸਰਕਾਰਾਂ ਟਾਈਮ ਟੂ ਟਾਈਮ ਕਰਦੀਆਂ ਰਹਿੰਦੀਆਂ ਕਿ ਉਹ 'ਚ ਕੁਝ ਵਿਆਜ ਮਾਫੀ ਕਰਤੀ, ਤੇ ਇਹ ਸਰਕਾਰ ਨੇ ਕੁਝ ਵਿਆਜ ਮਾਫੀ ਕਰਤੀ ਤੇ ਉਹ 'ਤੇ ਰਿਕਵਰੀ ਕਿੰਨੀ ਹੁੰਦੀ ਹੈ, ਇਹ ਵਿਚਾਰ ਕਰਨ ਵਾਲੀ ਗੱਲ ਹੈ ਨਾ। ਹਜੇ ਤਾਂ ਇਹ ਅਗਲਾ ਸਵਾਲ ਹੈ, ਸਰਕਾਰ ਕੋਈ ਰਿਕਵਰੀ ਹੋਊਗੀ ਕਿ ਨਹੀਂ ਹੋਊਗੀ, ਇਹ ਤਾਂ ਅਗਲੀ ਗੱਲ ਹੈ। ਸੋ ਇਹ ਚੀਜ਼ਾਂ ਤਾਂ ਸਰਕਾਰ ਆਪਣੀ ਰਿਕਵਰੀ ਕਰਨ ਵਾਸਤੇ ਸਾਰੀਆਂ ਕਰਦੀਆਂ ਰਹਿੰਦੀਆਂ। ਵੱਡੀ ਰਾਹਤ ਪੰਜਾਬ ਦੇ ਉਦਯੋਗ ਨੂੰ, ਖਾਸ ਕਰਕੇ Ludhiana ਦੇ ਉਦਯੋਗ ਨੂੰ ਪੰਜਾਬ 'ਚ ਦੁਬਾਰਾ ਲਿਆਉਣ ਵਾਸਤੇ ਕੀ ਯੋਜਨਾ ਹੈਗੀ ਹੈ?
ਕਿਹਾ ਜਾ ਰਿਹਾ ਕਿ ਅਗਲੇ ਸਾਲ ਦੇ ਵਿੱਚ 150 ਕਰੋੜ ਖਰਚ ਕੇ ਜਿਹੜਾ ਕੀ ਹੈ ਡਰੱਗ ਖਤਮ ਕੀਤਾ ਜਾਏ ਜਾਂ ਕੁਝ।
ਬੜਾ ਅੱਛਾ ਜੀ। ਪੰਜਾਬ ਦੇ ਵਿੱਚ ਅੱਜ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਨੌਜਵਾਨ, ਖਾਸ ਕਰਕੇ ਹੁਣ ਤਾਂ ਉਹਦੇ ਵਿੱਚ ਸਾਡੀਆਂ ਨੌਜਵਾਨ ਲੜਕੀਆਂ ਵੀ ਆ ਗਈਆਂ।
ਜਨਗਣਨਾ ਕੀਤਾ ਜਾਏਗਾ।
ਨਹੀਂ, ਉਹ ਇਹ ਜਿਹੜਾ ਅਗਰ ਕੋਈ ਉਹ ਨਸ਼ੇ ਨੂੰ ਰੋਕਣ ਵਾਸਤੇ ਕੋਈ ਇਹਦੇ ਵਾਸਤੇ ਕੋਈ ਬਜਟ ਰੱਖਿਆ ਤੇ ਮੈਂ ਸਮਝਦਾ ਕਿ ਬੜਾ ਵਧੀਆ ਗੱਲ ਹੈ, ਪਰ ਉਹਦੇ ਤੇ ਕੰਮ ਕਿੰਨਾ ਹੁੰਦਾ ਇਹ ਤਾਂ ਆਉਣ ਵਾਲੇ ਸਾਲ 'ਚ ਦੇਖਿਆ ਜਾਊਗਾ ਨਾ। ਸੋ ਇਹ ਜਿਹੜੀਆਂ ਗੱਲਾਂ ਨੇ ਨਾ ਜੀ, ਬੇਸਿਕ ਗੱਲ ਦੇਖੋ ਬੇਰੀ ਜੀ, ਇਹ ਦੇਖਣ ਵਾਲੀ ਗੱਲ ਹੈ ਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਅੱਜ ਜਿਨ੍ਹਾਂ ਪ੍ਰਸਥਿਤੀਆਂ ਚੋਂ ਨਿਕਲ ਰਿਹਾ, ਜਿਸ ਹਾਲਾਤ ਚੋਂ ਪੰਜਾਬ ਗੁਜ਼ਰ ਰਿਹਾ ਹੈ, ਉਹਨੂੰ ਠੀਕ ਕਰਨ ਵਾਸਤੇ ਇਸ ਬਜਟ 'ਚ ਕੀ ਹੈ? ਕੁਝ ਵੀ ਨਹੀਂ ਹੈਗਾ। ਜਾਂ ਜਿੰਨੀਆਂ ਕਮਿਟਮੈਂਟ ਕਰਕੇ ਇਸ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਸੀ, ਉਹਦੇ ਤੇ ਕੁਝ ਕੀਤਾ? ਦੇਖੋ, ਮਹਿਲਾਵਾਂ ਨੂੰ 1000 ਰੁਪਈਆ ਦੇਣ ਦੀ ਗੱਲ ਹੈ ਨਹੀਂ।
ਰੇਤਾ ਬਲੈਕ ਰੋਕਣ ਦੀ ਗੱਲ ਸੀ, ਰੇਤ ਮਾਫੀਆ ਨੂੰ ਨੱਥ ਪਾਉਣ ਦੀ ਗੱਲ ਸੀ, ਕੋਈ ਯੋਜਨਾ ਨਹੀਂ। ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਪੈਦਾ ਕਰਨ ਵਾਸਤੇ, ਉਹਨਾਂ ਨੂੰ ਨੌਕਰੀਆਂ ਦੇਣ ਵਾਸਤੇ ਨਵੇਂ-ਨਵੇਂ ਯੋਜਨਾਵਾਂ ਸ਼ੁਰੂ ਕਰਨੀ ਸੀ, ਕੋਈ ਯੋਜਨਾ ਨਹੀਂ। ਕਿੰਨੀਆਂ ਸਰਕਾਰੀ ਨੌਕਰੀਆਂ ਆਉਣ ਵਾਲੇ ਸਮੇਂ 'ਚ ਮਿਲਣੀਆਂ, ਇਹਦੀ ਕੋਈ ਯੋਜਨਾ ਨਹੀਂ। ਔਰ ਐਸੇ ਅਨੇਕਾਂ ਅਨੇਕ ਕੰਮ ਮੈਂ ਸਮਝਦਾ ਕਿ ਜਿਹੜੇ ਸਰਕਾਰ ਨੂੰ, ਨਸ਼ੇ ਦੀ ਗੱਲ ਹੈ, ਚਲੋ ਉਹਦਾ ਬਜਟ ਨਾਲ ਤਾਂ ਕੋਈ ਸੰਬੰਧ ਨਹੀਂ, ਪਰ ਅਗਰ ਬਜਟ ਦੇ ਵਿੱਚ ਉਹਦੀ ਕੋਈ ਯੋਜਨਾ ਰੱਖੀ ਜਾਂਦੀ ਕਿ ਜਿਹੜੇ ਸਾਡੇ ਨੌਜਵਾਨ ਇਸ ਨਸ਼ੇ ਦੀ ਆਦਤ ਨੂੰ ਅਪਣਾ ਚੁੱਕੇ ਹੈ, ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਸਰਕਾਰ ਕੀ ਯੋਜਨਾ ਬਣਾਉਂਦੀ ਹੈ, ਅਗਰ ਇਸ ਬਜਟ 'ਚ ਰੱਖਿਆ ਹੁੰਦਾ ਤੇ ਬਹੁਤ ਵਧੀਆ ਹੁੰਦਾ। ਸੋ ਇਹ ਸਰਕਾਰ ਬਿਲਕੁਲ ਗੰਭੀਰ ਨਹੀਂ ਹੈਗੀ।
ਤੁਸੀਂ ਨਹੀਂ ਸੰਤੁਸ਼ਟ ਹੈਗੇ 2 ਲੱਖ 360 80 ਕਰੋੜ ਤੋਂ?
ਦੇਖੋ, ਇਹ ਤਾਂ 2 ਲੱਖ ਕੀ 4 ਲੱਖ ਵੀ ਹੋ ਜੇ, ਕਰਨਾ ਕਿੱਥੇ ਹੈ, ਕਰਨਾ ਕੀ ਹੈ, ਵਿਸ਼ਾ ਤਾਂ ਉਹ ਹੁੰਦਾ ਹੈਗਾ। ਮੇਰੀ ਇਕੱਲੀ ਗੱਲ ਨਹੀਂ ਹੈਗੀ ਵੀ ਮੈਂ ਸੰਤੁਸ਼ਟ ਨਹੀਂ ਹੈਗਾ। ਅੱਜ ਹਰ ਪੰਜਾਬੀ ਅਸੰਤੁਸ਼ਟ ਹੈ, ਅੱਜ ਹਰ ਪੰਜਾਬੀ ਇਸ ਬਜਟ ਤੋਂ ਨਿਰਾਸ਼ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੇ ਹੋਰ ਮਹਿਲਾਵਾਂ ਦੇ ਨਾਲ 1100 ਦਾ ਵਾਅਦਾ ਵੀ ਕੀਤਾ ਤੁਸੀਂ, ਲਗਾਤਾਰ ਕਿਹਾ ਵਾ, ਤੇ ਸਕੀਮ ਚਲਾਈ ਗਈ ਹੈ ਇੱਕ, ਸਕੀਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੀ ਸਕੀਮ ਚਲਾਤੀ ਹੁਣ?
ਹੈਲਥ ਦੀ।
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ ਕਿ ਇਹ ਸਕੀਮਾਂ ਸਕੂਮਾਂ ਤਾਂ ਹੁਣ ਪਰਮਾਤਮਾ ਹੀ ਜਾਣਦਾ ਇਹਨਾਂ ਦਾ, ਰੱਬੇ ਰਾਖਾ ਹੈ। ਕਿ ਜਦੋਂ ਇਹਨਾਂ ਨੇ ਕੇਵਲ ਹੁਣ ਤੁਸੀਂ ਇੱਕ ਦੇਖੋ, ਇੱਥੇ ਆਹ ਬਾਈ ਇਲੈਕਸ਼ਨ ਆ ਗਿਆ Ludhiana ਵੈਸਟ ਦਾ।
ਆਸ਼ੀਰਵਾਦ ਸਕੀਮ ਚਲਾਈ ਗਈ ਹੈ, 360 ਕਰੋੜ ਰੁਪਏ ਰੱਖੇ ਗਏ ਹੈ।
ਦੇਖੋ, ਉਹੀ ਗੱਲ ਮੈਂ ਕਹਿ ਰਿਹਾ ਨਾ ਕਿ ਇਹ ਤਾਂ ਹੁਣ ਰੱਬ ਹੀ ਜਾਣਦਾ ਜੀ ਇਹਨਾਂ ਦਾ ਕੀ।
ਰੱਖੇ ਗਏ ਉਹਨਾਂ ਦੇ ਲਈ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਬੜਾ ਤੁਸੀਂ ਵਿਚਾਰ ਕਰਿਓ ਇਸ ਗੱਲ ਨੂੰ। ਬਾਈ ਇਲੈਕਸ਼ਨ ਆ ਗਿਆ Ludhiana ਵੈਸਟ ਦਾ, ਇੱਥੋਂ ਵਿਧਾਇਕ ਵੀ, ਐਮਐਲਏ ਜਿਹੜੇ ਸੀਗੇ, ਉਹ ਇਹਨਾਂ ਦੇ ਪਾਰਟੀ ਦੇ ਸੀ, ਗੁਰਪ੍ਰੀਤ ਗੋਗੀ ਜੀ, ਵਿਚਾਰਿਆਂ ਦਾ ਸਰਵਗਾਂ ਚ ਵਾਸਾ ਹੋਵੇ। ਪਰ ਜਿਸ ਢੰਗ ਨਾਲ ਅੱਜ ਇਹ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰ ਰਹੇ ਆ, ਪੰਜ ਐਮਐਲਏ ਪੰਗੂ ਬਣਾਤੇ, ਇਸ ਸ਼ਹਿਰ ਦੀ ਮੇਅਰ ਨੂੰ ਪੰਗੂ ਬਣਾਤਾ। ਔਰ ਇਹਦੇ ਨਾਲ ਨਾਲ ਇੱਕ ਇਹ ਨਹੀਂ ਹੈਗਾ, ਉਹ ਇੱਕੋ ਹੀ ਬੰਦਾ ਅੱਜ ਜਗ੍ਹਾ ਜਗ੍ਹਾ ਜਾ ਕੇ ਸਰਕਾਰੀ ਅਮਲੇ ਦੇ ਨਾਲ ਕਹਿ ਰਿਹਾ ਜੀ, ਇਹ ਵੀ ਕਰ ਦੂੰ, ਇਹ ਵੀ ਕਰ ਦੂੰ, ਇਹ ਵੀ ਕਰ ਦੂੰ। ਬਈ 3 ਸਾਲ ਕਿੱਥੇ ਸੀ ਤੁਸੀਂ? ਮੈਨੂੰ ਇਹ ਦੱਸੋ, ਕਿਆ ਐਮਪੀ ਵੱਡਾ ਹੁੰਦਾ ਜਾਂ ਐਮਐਲਏ ਵੱਡਾ ਹੁੰਦਾ?
ਐਮਪੀ।
ਤੇ ਜੇ ਐਮਪੀ ਸਾਹਿਬ ਦੇ ਹੁੰਦਿਆਂ ਹੋਇਆਂ ਸੰਜੀਵ ਅਰੋੜਾ ਜੀ ਦੀ 3 ਸਾਲ ਦੀ ਪਰਫਾਰਮੈਂਸ ਦੱਸੋ ਕੀ ਹੈ ਲੁਧਿਆਣੇ ਵਾਸਤੇ? ਕਿਆ 1 ਰੁਪਈਏ ਦਾ ਬਜਟ ਜਾਂ 1 ਰੁਪਏ ਦਾ ਪੰਜਾਬ ਸਰਕਾਰ ਦੇ ਕੋਟੇ 'ਚੋਂ ਕੋਈ ਕੰਮ ਕਰਾ ਸਕੇ Ludhiana ਵਾਸਤੇ?
ਕਹਿਣ ਦਾ ਮਤਲਬ ਕਿ ਜਿਮਨੀ ਚੋਣਾਂ ਆ ਰਹੀ ਤਾਂ ਕਰਕੇ ਸਭ?
ਇਹ ਸਭ ਜਿਮਨੀ ਚੋਣਾਂ ਦਾ ਢਕਪੰਜ ਹੈ, ਡਰਾਮੇਬਾਜ਼ੀ ਹੈ। ਜਿੱਦਣ ਚੋਣ ਖਤਮ ਹੋ ਗਈ, ਇਹਨਾਂ ਨੇ ਹਾਰ ਜਾਣਾ ਹੈ। ਕੇਜਰੀਵਾਲ ਜੀ ਨੇ ਦਿੱਲੀ, ਕਿਉਂਕਿ ਪੰਜਾਬੀਆਂ ਨੇ ਤੈਅ ਕਰ ਲਿਆ ਕਿ ਕੇਜਰੀਵਾਲ ਨੂੰ ਕਿਸੇ ਵੀ ਹਾਲ 'ਚ ਪੰਜਾਬ ਦੀ ਰਾਜਨੀਤੀ 'ਚ ਆਉਣ ਨਹੀਂ ਦੇਣਾ, ਸੱਤਿਆਨਾਸ਼ ਕਰ ਦੇਣਗੇ। ਤੇ ਕੇਜਰੀਵਾਲ ਦਾ ਬਿਸਤਰਾ ਗੋਲ ਕਰਨ ਵਾਸਤੇ ਲੁਧਿਆਣੇ ਦੇ ਲੋਕ ਤਿਆਰ ਬੈਠੇ ਆ। ਇਹਨਾਂ ਨੇ ਹਾਰ ਜਾਣਾ, ਫਿਰ ਲੱਭਣਾ ਨਹੀਂ ਕਿਸੇ ਨੇ। ਤੁਹਾਨੂੰ ਮੈਂ ਦੱਸ ਰਿਹਾ ਗੱਲ, ਕਿਸੇ ਨੇ ਨਹੀਂ ਲੱਭਣਾ।
ਸਰ, ਹੋਰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਸਟੂਡੈਂਟ ਨੂੰ ਲੈ ਕੇ ਕਾਫੀ 425 ਜਿਹੜੇ ਕੀ ਆ ਬਦਲਾਅ ਕੀਤੇ ਆ, ਸਕੂਲ ਆਫ ਜਿਹੜੇ ਨਵੇਂ ਸਕੂਲ ਬਣਾਏ ਗਏ ਸੀ?
ਦੇਖੋ, ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਨੇ ਇਹ, ਬਈ ਜਾ ਕੇ ਸਕੂਲ ਦਾ ਮੁਆਇਨਾ ਕਰੋ ਪਹਿਲਾਂ। ਕੇਵਲ ਬਜਟ ਦੇ ਨਾਮ ਤੇ ਧੋਖੇ ਹੋ ਰਹੇ ਨੇ। ਜਾ ਕੇ ਉਹ ਸਕੂਲ ਆਫ ਐਮੀਨੈਂਸ ਦੇ ਅੰਦਰ ਕਿਸ ਤਰ੍ਹਾਂ ਦੀ ਵਿਵਸਥਾਵਾਂ ਕੀਤੀਆਂ ਗਈਆਂ, ਇਹਦੇ ਤੇ ਵਿਚਾਰ ਕਰਨ ਦੀ ਲੋੜ ਹੈ।
4098 ਸਕੂਲ ਬਣਾਏ ਗਏ ਆ ਸਰਕਾਰੀ।
ਨਵੇਂ ਬਣਾਤੇ? ਨਹੀਂ ਨਹੀਂ, ਉਹ ਪੁਰਾਣਿਆਂ ਨੂੰ, ਸਕੂਲਾਂ ਨੂੰ ਹੀ ਜਿਹੜੇ ਢੱਠੇ ਕਿੱਠੇ ਪਏ ਸੀ ਵਿਚਾਰੇ, ਜਿਹੜੇ ਬੱਚੇ ਟਾਟਾਂ ਤੇ ਬਹਿੰਦੇ ਸੀਗੇ, ਉਹ ਉਹਨਾਂ ਨੂੰ ਹੀ ਦੁਬਾਰਾ ਲੀਪਾ ਪੋਤੀ ਕਰਕੇ ਕਹੀ ਜਾਂਦੇ ਅਸੀਂ ਬਣਾਤੇ। ਮੈਨੂੰ ਅੱਛਾ ਐਂ ਦੱਸਿਓ ਤੁਸੀਂ ਨਾ, ਇਹ ਤੁਹਾਡਾ ਅੰਕੜਾ ਲੈ ਕੇ ਆਓ ਵੀ ਕਿਸੇ ਇਹਨਾਂ ਦੀ ਸਰਕਾਰ 3 ਸਾਲ ਦਾ ਆਹ ਚੌਥਾ ਬਜਟ ਹੈ, 3 ਸਾਲ ਦੇ ਵਿੱਚ ਇਹਨਾਂ ਨੇ ਕੋਈ ਨਵੇਂ ਸਕੂਲ ਦੀ ਇੱਕ ਵੀ ਬਿਲਡਿੰਗ ਬਣਾਈ ਹੋਵੇ, ਇੱਕ ਵੀ?
ਕਹਿੰਦੇ ਆਉਣ ਵਾਲੇ ਸਮੇਂ ਦੇ ਜਿਹੜੇ ਪਿੰਡ ਨੇ, ਉਹਨਾਂ ਦੇ ਵਿੱਚ ਜਿਮ ਦੇ ਬਣਾਏ ਜਾਣਗੇ।
ਚਲੋ ਵਧੀਆ ਗੱਲ ਆ ਮਹਾਰਾਜ, ਕੁਛ ਤਾਂ ਕਰਨ। ਇਹ ਇਹਨਾਂ ਨੇ ਕੇਵਲ ਗੱਲਾਂ ਕਰਨੀਆਂ। ਤੁਸੀਂ ਮੈਨੂੰ ਛੱਡੋ ਇਸ ਗੱਲ ਨੂੰ, ਮੈਨੂੰ 3 ਸਾਲ ਦੀ ਪਰਫਾਰਮੈਂਸ ਦੱਸੋ ਕੀ ਹੈ। ਇਹ ਸੜਕਾਂ ਪੰਜਾਬ ਦੀਆਂ ਦੇ ਪੈਚ ਵਰਕ ਵੀ ਨਹੀਂ ਲਗਾ ਸਕਦੇ। ਅੱਜ ਲੁਧਿਆਣੇ ਜਾਓ ਤੁਸੀਂ, ਹੁਣ ਆਪਾਂ ਚੱਲਦੇ ਹਾਂ ਇਕੱਠੇ, ਮੇਰੇ ਨਾਲ ਚੱਲੋ। ਲੁਧਿਆਣੇ ਦੀਆਂ ਸੜਕਾਂ ਦੇ ਪੈਚ ਵਰਕ ਨਹੀਂ ਲੱਗਦੇ ਇਹਨਾਂ ਤੋਂ। ਸੜਕਾਂ ਬਣਾਉਣ ਤਾਂ ਬਣਾਉਣੀਆਂ ਬੜੀ ਦੂਰ ਦੀ ਗੱਲ ਹੈ। ਉਹ ਕੂਚੀ ਚੱਕ ਕੇ ਆ ਜਾਂਦੇ ਆ ਜਿੱਦਣ ਮੁੱਖ ਮੰਤਰੀ ਨੇ ਆਉਣਾ ਹੁੰਦਾ। ਆ ਪਿੱਛੇ ਨਾਲ ਕੇਜਰੀਵਾਲ ਤੇ ਮੁੱਖ ਮੰਤਰੀ ਆਏ ਹੋਏ ਸੀਗੇ ਤੇ ਉਹ ਜਿਹੜੇ ਡਿਵਾਈਡਰ ਦੇ ਵਾਲੀਆਂ ਸੜਕਾਂ ਹੁੰਦੀਆਂ, ਉਹਨਾਂ ਨੂੰ ਰੰਗ ਰੋਗਨ ਜਿਹਾ ਕਰਕੇ ਨਵਾਂ ਬਣਾਤਾ ਕਿ ਜੀ ਅਸੀਂ ਇਹ ਡਿਵੈਲਪਮੈਂਟ ਕਰ ਰਹੇ ਹਾਂ। ਇਹ ਡਿਵੈਲਪਮੈਂਟ ਹੈ ਲੁਧਿਆਣੇ ਦੀ? ਤੁਸੀਂ ਦੱਸੋ, ਲੁਧਿਆਣੇ ਦਾ ਟ੍ਰੈਫਿਕ, ਲੁਧਿਆਣੇ ਦੀਆਂ ਸੜਕਾਂ, ਲੁਧਿਆਣੇ ਦਾ ਸਿਸਟਮ, ਕਦੇ ਸੋਚ ਨਾਲ ਕੰਮ ਕੀਤਾ ਹੈ? ਦੇਖੋ, ਕੇਂਦਰ ਸਰਕਾਰ ਨੇ ਬਿਨਾਂ ਕਿਸੇ ਦੇ ਕਿਹਾ ਐਲੀਵੇਟਰ ਰੋਡ ਦਿੱਤੀ ਲੁਧਿਆਣੇ ਨੂੰ, ਫਿਰੋਜ਼ਪੁਰ ਰੋਡ। ਸ਼ਹਿਰ ਦੀ ਟ੍ਰੈਫਿਕ ਦਾ ਵੱਡਾ ਕੋਹੜ ਕੱਢਿਆ।
ਹਰ ਵਿਧਾਇਕ ਨੂੰ 5 ਕਰੋੜ ਵੀ ਦਿੱਤੇ ਗਏ।
ਕਾਹਦੇ ਵਾਸਤੇ ਦਿੱਤੇ ਉਹਨਾਂ ਨੂੰ 5 ਕਰੋੜ?
ਹਈ ਸੁਧਾਰਾਂ ਵਾਸਤੇ।
ਚਲੋ ਕਰਨਗੇ ਸੁਧਾਰ, ਪਿਛਲੇ 3 ਸਾਲ ਦਾ ਹਿਸਾਬ ਦੇਣ। ਇਹ ਗੱਲਾਂ ਬਜਟ ਦੀਆਂ ਹੈ।
80 ਪੁਆਇੰਟ ਕੁਛ ਜਿਹੜਾ ਗ੍ਰਾਫ ਵਧਿਆ।
ਕਾਹਦਾ?
4 ਸਾਲਾਂ ਦਾ।
ਕਾਹਦਾ ਗ੍ਰਾਫ ਵਧ ਗਿਆ ਇਹਨਾਂ ਦਾ?
ਆਹੀ ਬਜਟ ਦਾ।
ਨਹੀਂ, ਨਹੀਂ, ਉਹ ਕਹਿੰਦੇ ਨੇ ਕਿ ਸਾਡਾ ਰੈਵਨਿਊ ਜਿਹੜਾ ਵੱਧ ਰਿਹਾ ਹੈ। ਇਹ ਅੰਸ਼ਿਕ ਰੂਪ ਚ ਇੰਨਾ ਕੁ ਰੈਵਨਿਊ ਵਧਣਾ ਹੀ ਹੁੰਦਾ, ਇਹ ਕੋਈ ਖਾਸ ਗੱਲ ਨਹੀਂ। ਹਰ ਸਾਲ ਅਸੀਂ ਲੋਕ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਜਿਉਂਦੇ ਹਾਂ ਤੇ ਹਰ ਸਾਲ ਸਾਡੇ ਵੀ ਖਰਚੇ ਵੱਧਦੇ ਆ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ ਸਾਲ ਦੇ ਵਿੱਚ ਕਾਫੀ ਬਦਲਾਅ ਆ ਰਿਹਾ?
ਹਾਂ, ਬੜਾ ਆ ਗਿਆ ਬਦਲਾਅ। ਕੱਲ੍ਹ ਵੀ ਲੁਧਿਆਣੇ 'ਚ ਇੱਕ ਬੰਦੇ ਨੂੰ ਮਾਰ ਗਏ। ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਬੰਦਾ ਨਹੀਂ ਮਰਦਾ। ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਹਰ ਸ਼ਹਿਰ ਦੇ ਅੰਦਰ ਲੁੱਟ ਖੋਹ ਨਹੀਂ ਹੁੰਦੀ। ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਗੋਲੀ ਨਹੀਂ ਚੱਲਦੀ ਪੰਜਾਬ ਦੇ ਅੰਦਰ। ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਧਰਨਾ ਨਹੀਂ ਲੱਗਦਾ ਪੰਜਾਬ 'ਚ। ਹਰ ਵਰਗ ਦੁਖੀ ਹੈ, ਹਰ ਵਰਗ ਅੱਜ ਪਛਤਾ ਰਿਹਾ ਵੀ ਅਸੀਂ ਯਾਰ ਕਿਹੋ ਜਿਹੇ ਬੰਦਿਆਂ ਨੂੰ ਵੋਟਾਂ ਪਾਤੀਆਂ।
ਉਹਨਾਂ ਦਾ ਬੱਸ ਨਹੀਂ ਚੱਲਦਾ, ਕਿਉਂਕਿ ਮੈਂਡੇਟ ਹੀ ਬਹੁਤ ਵੱਡਾ ਦਿੱਤਾ ਹੋਇਆ।
ਤੁਸੀਂ ਪੰਜਾਬ 'ਚ ਰਹਿ ਰਹੇ ਹੋ, ਤੁਸੀਂ ਬਜਟ ਸੁਣਿਆ ਸਾਰਾ, ਬਜਟ ਤੋਂ ਖੁਸ਼ ਹੋ ਤੁਸੀਂ?
ਕੋਈ ਵੀ ਵਰਗ ਖੁਸ਼ ਨਹੀਂ ਹੈ। ਮੈਂ ਤਾਂ ਪੋਲੀਟੀਕਲ ਆਦਮੀ ਹੈ, ਮੈਂ ਭਾਰਤੀ ਜਨਤਾ ਪਾਰਟੀ ਨੂੰ ਬਿਲੋਂਗ ਕਰਦਾ, ਤੇ ਮੇਰੇ ਬਾਰੇ ਤਾਂ ਕਿਹਾ ਜਾਊਗਾ ਕਿ ਜੀ ਇਹਨੇ ਤਾਂ ਨੀਂਦਣਾ ਹੀ ਨੀਂਦਣਾ ਹੈ।
ਕਿਹਾ ਜਾਂਦਾ ਕਿ ਭਾਰਤੀ ਜਨਤਾ ਪਾਰਟੀ ਨੇ ਵੀ ਵਾਅਦੇ ਕੀਤੇ ਸੀਗੇ ਮਹਿਲਾਵਾਂ ਨੂੰ ਪਾਉਣ ਦੇ ਲਈ ਪੈਸੇ, ਉਹ ਪਾਏ ਕਿ ਨਹੀਂ ਪਾਏ?
ਦੇਖੋ, ਦੋ ਜਗ੍ਹਾ ਸਰਕਾਰਾਂ ਹੁਣ ਸਾਡੀਆਂ ਬਣੀਆਂ। ਹਰਿਆਣੇ ਦੇ ਅੰਦਰ 2100 ਰੁਪਏ ਦੀ ਕਮਿਟਮੈਂਟ ਹੋਈ, ਪੈਣਾ ਸ਼ੁਰੂ ਹੋ ਗਿਆ।
ਜੀ। ਜੀ।
ਦਿੱਲੀ ਦੇ ਅੰਦਰ ਤਾਂ ਕਮਾਲ ਕਰਤੀ ਸਰਕਾਰ ਨੇ ਕਿ ਜਦੋਂ ਇਸ ਸਰਕਾਰ ਬਣੀ ਨੂੰ ਹਜੇ ਮਹੀਨਾ ਵੀ ਨਹੀਂ ਪੂਰਾ ਹੋਇਆ ਸੀ, 8 ਮਾਰਚ ਨੂੰ ਵੂਮਨ ਡੇ ਦੇ ਉੱਪਰ 2500 ਰੁਪਇਆ ਪੈਣਾ ਸ਼ੁਰੂ ਹੋ ਗਿਆ। ਸੋ ਇੱਕ ਗੱਲ ਬੜੀ ਕਲੀਅਰ ਹੈ, ਇਹ ਦੇਸ਼ ਦੀ ਜਨਤਾ ਵੀ ਹੁਣ ਸਮਝ ਚੁੱਕੀ ਹੈ, ਪੰਜਾਬ ਦੀ ਜਨਤਾ ਵੀ ਸਮਝ ਚੁੱਕੀ ਹੈ ਕਿ ਮੋਦੀ ਜੀ ਦੀ ਗਰੰਟੀ ਯਾਨੀ ਗਰੰਟੀ ਪੂਰੀ ਹੋਣ ਦੀ ਗਰੰਟੀ। ਜੋ ਮੋਦੀ ਜੀ ਆਪਣੇ ਮੂੰਹ ਚੋਂ ਆਵਾਜ਼ ਵਾਅਦਾ ਕਰ ਦਿੰਦੇ ਨੇ ਦੇਸ਼ ਦੀ ਜਨਤਾ ਨਾਲ, ਉਹਨੂੰ ਹਰ ਹਾਲਤ 'ਚ ਪੂਰਾ ਕਰਦੇ ਆ।
ਨਹਿਰਾਂ ਵੀ ਪੱਕੀ ਕੀਤੀਆਂ ਗਈਆਂ ਕਿਸਾਨਾਂ ਦੇ ਲਈ ਤਾਂ ਕਿ ਦੂਰ ਦੇ ਉਹਨਾਂ ਦੇ ਖੇਤਾਂ ਤੱਕ ਪਾਣੀ ਜਾ ਸਕੇ।
ਨਹੀਂ, ਦੇਖੋ, ਪੰਜਾਬ ਦੇ ਅੰਦਰ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ, ਪਰ ਇਹ ਕੇਵਲ ਜਿਹੜੀਆਂ ਗੱਲਾਂ, ਕਿਹੜੀ ਨਹਿਰ ਪੱਕੀ ਹੋਈ ਹੈ ਦੱਸੋ ਮੈਨੂੰ? ਜਿਹੜੀ ਨਹਿਰ ਦੀ ਗੱਲ ਤੁਸੀਂ ਕਰਦੇ ਹੋ, ਉਹਦੇ ਵਾਸਤੇ ਤਾਂ ਕੋਈ ਬਜਟ 'ਚ ਪੈਸਾ ਨਹੀਂ ਰੱਖਿਆ, ਕੋਈ ਪੈਸਾ ਨਹੀਂ ਰੱਖਿਆ, ਕਿਸ ਤਰ੍ਹਾਂ ਪੱਕੀ ਹੋਣੀ ਆ ਉਹ? ਸੋ ਇਹ ਕੇਵਲ ਗੱਲਾਂ ਹੀ ਹੈ। ਜਦੋਂ ਇਹ ਸਭ ਚੀਜ਼ਾਂ ਸਿਰੇ ਆਉਣਗੀਆਂ, ਸਾਡਾ ਪੰਜਾਬ ਬੜੀ ਵੱਡੀ ਵਿੱਤੀ ਕਮਜ਼ੋਰ ਹਾਲਤ 'ਚੋਂ ਗੁਜ਼ਰ ਰਿਹਾ ਹੈ।
ਲੱਗਦਾ ਹੈ ਬਜਟ ਦੇ ਵਿੱਚ ਹੋ ਪਾਏਗਾ ਸਾਲ, ਬਦਲਾਅ ਆ ਪਾਏਗਾ?
ਨਹੀਂ, ਆਣਾ ਕੀ ਹੈ, ਤਨਖਾਹਾਂ ਹੀ ਮੁਲਾਜ਼ਮਾਂ ਨੂੰ ਦੇਈ ਜਾਣ, ਇਹੀ ਬਹੁਤ ਵੱਡੀ ਗੱਲ ਹੈ। ਸਰਕਾਰੀ ਮੁਲਾਜ਼ਮਾਂ ਨੂੰ ਜਰਾ ਪੁੱਛੋ ਜਾ ਕੇ, ਉਹ ਤਾਂ ਵਿਚਾਰੇ ਤਰਾਹੀ ਤਰਾਹੀ ਕਰਦੇ ਨੇ, ਉਹਨਾਂ ਨੂੰ ਤਨਖਾਹ ਹੀ ਦੇ ਦੇਣ, ਇਹੀ ਬਹੁਤ ਵੱਡੀ ਗੱਲ ਹੈ। ਸੋ ਇਹ ਸਰਕਾਰ ਤਾਂ, ਲੋਕ ਬਹੁਤ ਦੁਖੀ ਹੈ। ਤੁਸੀਂ ਲੋਕਾਂ ਨਾਲ ਗੱਲ ਕਰੋਗੇ ਨਾ, ਤੁਸੀਂ ਪੁੱਛੋ ਆਮ ਪਬਲਿਕ ਨੂੰ, ਤੇ ਲੋਕ ਜੋ ਜੋ ਇਹਨਾਂ ਬਾਰੇ ਬੋਲਦੇ ਆ, ਉਹ ਤੁਸੀਂ ਸੁਣ ਕੇ ਜ਼ਰੂਰ ਪੰਜਾਬ ਦੇ ਲੋਕਾਂ ਨੂੰ, ਬਾਕੀਆਂ ਨੂੰ ਵੀ ਅਵੇਅਰ ਕਰੋ, ਕਿਉਂਕਿ ਕੁਛ ਨਾ ਕੁਛ ਲੋਕਾਂ ਨੂੰ ਇਹ ਗੁੰਮਰਾਹ ਕਰਨ 'ਚ ਕਾਮਯਾਬ ਹੋ ਜਾਂਦੇ ਨੇ। ਹੁਣ ਜਿਸ ਢੰਗ ਨਾਲ ਇਹ Ludhiana ਪੱਛਮੀ ਵਾਲੀ ਸੀਟ ਦੇ ਮਗਰ ਪਏ ਆ, ਬਾਰ-ਬਾਰ ਗੇੜੇ ਮਾਰ ਰਹੇ ਆ, ਆਹ ਮੁੱਖ ਮੰਤਰੀ ਦਾ ਦੂਜਾ ਦੌਰਾ ਹੈ। 3 ਸਾਲ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ ਬੇਹਾਲ ਕਰਤਾ। ਆ ਬਰਸਾਤ ਪੈ ਜਾਂਦੀ ਹੈ, ਪਾਣੀ ਜਗ੍ਹਾ ਜਗ੍ਹਾ ਖੜਾ ਹੋ ਜਾਂਦਾ ਹੈ। ਗੱਡੇ ਦੇਖੋ ਤੁਸੀਂ, ਮੇਰੇ ਨਾਲ ਚਲੋ, ਬਾਹਲਾ ਦੂਰ ਜਾਣ ਦੀ ਲੋੜ ਨਹੀਂ, ਜਗ੍ਹਾ ਜਗ੍ਹਾ ਤਾਂ ਗੱਡੇ ਪਏ ਹੈ, ਇਹਨਾਂ ਦਾ ਪੈਚ ਵਰਕ ਤਾਂ ਹੋਏ ਨਹੀਂ। ਮੁੜ ਕੇ ਗਰਮੀ ਆਉਣ ਵਾਲੀ ਹੋ ਗਈ ਅੱਗੇ, ਫਿਰ ਲੁੱਕ ਪਲਾਂਟ ਬੰਦ ਹੋ ਜਾਣੇ ਨੇ, ਬਰਸਾਤਾਂ ਸ਼ੁਰੂ ਹੋ ਜਾਣੀਆਂ, ਲੁੱਕ ਪਲਾਂਟ ਬੰਦ ਹੋ ਜਾਣੇ। ਜਦ ਕਿ ਇੱਕ ਗੱਲ ਸਮਝੀ ਜਾਂਦੀ ਹੈ ਕਿ ਜਦੋਂ ਤੇਜ਼ ਸਰਦੀ ਪੈਂਦੀ ਹੈ, ਜਦੋਂ ਲੁੱਕ ਪਲਾਂਟ ਨਹੀਂ ਚੱਲਦੇ। ਹੁਣ ਤਾਂ ਲੁੱਕ ਪਲਾਂਟ ਚੱਲ ਰਹੇ ਆ, ਪਰ ਕਿਤੇ ਵੀ ਕੋਈ ਪੈਚ ਵਰਕ ਨਹੀਂ ਹੋ ਰਿਹਾ। ਕੇਵਲ ਜਦੋਂ ਮੁੱਖ ਮੰਤਰੀ ਨੇ ਆਉਣਾ ਹੁੰਦਾ, ਜਿਸ ਰੂਟ ਚੋਂ ਨਿਕਲਣਾ ਹੁੰਦਾ, ਉੱਥੇ ਜ਼ਰੂਰ ਆਨਨ ਫਾਨਨ ਦੇ ਅੰਦਰ ਪੈਚ ਵਰਕ ਕਰਕੇ ਤੇ ਉਹ ਜਿਹੜੇ ਡਿਵਾਈਡਰ ਤੇ ਡਿਵਾਈਡਰ ਬਣਿਆ, ਉਹਨਾਂ ਤੇ ਪੀਲੀ ਤੇ ਕਾਲੀ ਪੱਟੀ ਬਣਾ ਕੇ ਉਹਨੂੰ ਕਰ ਦਿੰਦੇ ਨੇ ਓਕੇ, ਉਹਦੇ ਨਾਲ ਡਿਵੈਲਪਮੈਂਟ ਹੋ ਰਹੀ ਹੈ। ਬਈ ਅੱਜ ਸਾਡਾ Ludhiana ਹੀ ਅਨਪਲੈਨਡ ਹੋ ਗਿਆ। ਤੁਸੀਂ ਜਾਓ ਜਰਾ, ਚਲੋ ਛੱਡੋ ਇਸ ਗੱਲ ਨੂੰ, 3 ਸਾਲ ਹੋ ਗਏ ਇਹਨਾਂ ਦੀ ਸਰਕਾਰ ਨੂੰ ਤੇ 5 ਸਾਲ ਕਾਂਗਰਸ ਦੀ ਸਰਕਾਰ ਦੇ ਨਿਕਲ ਗਏ। 8 ਸਾਲ ਤੋਂ ਚਾਂਦ ਸਿਨੇਮੇ ਦੀ ਪੂਣੀ ਤਾਂ ਬਣੀ ਨਹੀਂ ਸਾਡੀ ਲੁਧਿਆਣੇ ਦੀ, ਉੱਥੇ ਦੀ ਉੱਥੇ ਹੀ ਖੜੀ ਹੈ। ਕਿੱਡਾ ਕੁ ਵੱਡਾ ਪ੍ਰੋਜੈਕਟ ਆ ਉਹ। ਸ਼ੇਮ ਆਣੀ, ਇਹਨਾਂ ਸ਼ਰਮ ਆਣੀ ਚਾਹੀਦੀ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਲੋਕਲ ਐਮਐਲਏ ਬੈਠੇ ਆ।
ਕਹਿੰਦੇ ਕਾਫੀ ਵਕਤ ਲੱਗਦਾ ਉਹ 'ਚ ਬਣਾਉਣ ਨੂੰ ਬਣਾਉਣ ਨੂੰ।
ਕਿੰਨਾ ਕੁ ਵਕਤ ਲੱਗਦਾ? ਉਹ ਤੋਂ ਪਹਿਲਾਂ, ਉਹ ਤੇ ਕਈ ਸਾਲਾਂ ਬਾਅਦ ਸ਼ੁਰੂ ਹੋਈ ਸੀ ਐਲੀਵੇਟਰ ਰੋਡ, ਕਿੰਨੀ ਲੰਮੀ ਹੈ ਤੇ ਬਣ ਕੇ ਚਾਲੂ ਹੋਈ ਹੋਈ ਹੈ। ਇਹ ਸਰਕਾਰ ਦਾ ਬਸ ਤੌਬਾ ਤੌਬਾ ਹੀ ਹੈ।
ਸੋ ਇਹ ਸਾਡੇ ਨਾਲ ਸੀਗੇ ਬੀਜੇਪੀ ਦੇ ਆਗੂ ਜੀਵਨ ਗੁਪਤਾ ਜੀ, ਜਿਨ੍ਹਾਂ ਨੇ ਕਿਹਾ ਕਿ ਇਹ ਬਜਟ ਜਿਹੜਾ ਕਿ ਪੇਸ਼ ਕੀਤਾ ਗਿਆ, ਮੈਂ ਤੋਂ ਬਿਲਕੁਲ ਵੀ ਖੁਸ਼ ਨਹੀਂ ਹਾਂ, ਕਿਉਂਕਿ ਜਿਹੜੇ ਬਦਲਾਵ ਜਿਹੜੇ ਕਰਨੇ ਚਾਹੀਦੇ ਸੀ ਉਹ ਪਹਿਲੇ ਸਰਕਾਰ ਦੇ ਵੱਲੋਂ ਕੀਤੇ ਜਾਂਦੇ ਤਾਂ ਅੱਜ ਇਹ ਪੰਜਾਬ ਦਾ ਹਾਲਾਤ ਨਹੀਂ ਹੁੰਦੇ, ਕਿਉਂਕਿ ਦਿਨੋਂ ਦਿਨ ਜਿਹੜੇ ਕਿ ਪੰਜਾਬ ਕਰਜ਼ੇ ਦੇ ਵਿੱਚ ਡੁੱਬੀ ਜਾਂਦਾ ਪਿਆ। ਤੇ ਕੇਜਰੀਵਾਲ ਆਪ ਸੁਪਰੀਮੋ ਨੇ ਵਾਅਦਾ ਕੀਤਾ ਸੀ 1100 ਰੁਪਇਆ ਹਰ ਇੱਕ ਮਹਿਲਾ ਨੂੰ ਮਹੀਨੇ ਦਾ ਦੇਣ ਦਾ, ਉਹ ਵੀ ਜਿਹੜਾ ਕੀ ਹੈ ਬਜਟ ਦੇ ਵਿੱਚ ਨਹੀਂ ਕਿਹਾ ਗਿਆ ਵਾ। ਹੁਣ ਦੇਖਣਾ ਹੋਏਗਾ ਕਿ ਤੁਹਾਡੀ ਕੀ ਰਾਏ, ਤੁਹਾਨੂੰ ਬਜਟ ਪੰਜਾਬ ਦਾ ਕਿਸ ਤਰ੍ਹਾਂ ਲੱਗਾ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਜੁੜੋ Ludhiana Live ਦੇ ਨਾਲ, ਦੀਪਕ ਨਾਲ ਯੂਮ ਰਿਪੋਰਟ। ਧੰਨਵਾਦ।